ਬੱਚਿਆਂ ਵਾਲੇ ਜਲਦੀ ਦੇਖੋ ਆਹ ਵੀਡੀਓ, ਨਹੀਂ ਤਾਂ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅਕਸਰ ਹੀ ਬੱਚੇ ਬਾਜ਼ਾਰ ਵਿੱਚੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਖਾਂਦੇ ਨੇ ਜਾਂ ਫਿਰ ਆਮ ਘਰਾਂ ਵਿੱਚ ਕਿਸੇ ਰਿਸ਼ਤੇਦਾਰ ਆਏ ਤੇ ਚਾਹ ਨਾਲ ਬਿਸਕੁਟ ਜਾਂ bhujiya ਰੱਖਿਆ ਜਾਂਦਾ ਏ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਇੱਕ ਬੱਚਾ ਦੁਕਾਨ ਤੋਂ ਖਾਣ ਲਈ khata mitha bhujiya ਲਿਆਉਂਦਾ ਏ, ਪਰ ਜਦੋਂ ਉਹ ਪੈਕਟ ਖੋਲਦਾ ਏ ਤਾਂ ਉਸ ਵਿੱਚੋਂ ਇੱਕ ਮਰਿਆ ਹੋਇਆ bhoond ਨਿਕਲਦਾ ਏ। ਜੋ bhoond ਭੁਜੀਏ ਵਿੱਚੋਂ ਨਿਕਲਦਾ ਹੈ, ਆਮ ਤੌਰ ਤੇ ਇਹ bhoond ਗੋਹੇ ਵਿੱਚ ਜ਼ਿਆਦਾ ਪਾਇਆ ਜਾਂਦਾ ਏ, ਜਿਸ ਦੀ ਕਿ ਇੱਕ ਵਿਅਕਤੀ ਵੱਲੋਂ ਮੌਕੇ ਤੇ ਵੀਡੀਓ ਬਣਾ ਲਈ ਜਾਂਦੀ ਹੈ। ਜੇਕਰ ਬੱਚਾ ਭੁਲੇਖੇ ਨਾਲ ਇਸ ਨੂੰ ਖਾ ਲੈਂਦਾ ਤਾਂ ਕੁਝ ਵੀ ਹੋ ਸਕਦਾ ਸੀ। ਸੋ ਜਿੱਥੇ ਇਹ ਚੀਜ਼ਾਂ ਬਣਦੀਆਂ ਨੇ ਜਾਂ ਪੈਕ ਹੁੰਦੀਆਂ ਨੇ, ਉੱਥੇ ਕੀ ਕੁਝ ਜਾਂ ਕਿੰਨਾ ਗੰਦ ਹੁੰਦਾ ਹੋਵੇਗਾ। ਜੇਕਰ ਤੁਹਾਡੇ ਬੱਚੇ ਵੀ ਬਾਹਰਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ ਤਾਂ ਇੱਕ ਵਾਰ ਆਪ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਆਪਣੇ ਰਿਸ਼ਤੇਦਾਰਾਂ ਤੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।